ਦਾ ਟੱਚ ਦੇਖੋ, ਪਸ਼ੂ ਮੰਡੀ ਮੌੜ। ਲੈ ਵੀ ਚਾਰ ਡੰਗਰਾਂ ਬਾਈਆਂ ਦੇ, ਚਾਰ ਮੱਝਾਂ ਦਿਖਾਉਣੀਆਂ ਤੁਹਾਨੂੰ। ਚਾਰੇ ਹੀ ਮੱਝਾਂ ਜਿਹੜੀਆਂ ਟੌਪ ਕਲਾਸ ਦੀਆਂ। ਪਸ਼ੂ ਮੰਡੀ ਮੌੜ, ਤਰੀਕ 20 ਪੰਜਵਾਂ ਮਹੀਨਾ 2025, ਸਵੇਰ ਦਾ ਟਾਈਮ ਆ। ਚੰਗੀ ਕੁਆਲਿਟੀ ਦੇ ਜਾਨਵਰ ਆ ਜਿਹੜੇ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਆਹ ਚਾਰ ਜਾਨਵਰ ਨੇ ਬਾਈਆਂ ਦੇ, ਚਾਰੋਂ ਹੀ ਤੁਹਾਨੂੰ ਕਵਰ ਕਰਕੇ ਦਿਖਾਉਣੇ ਆ ਵੀਡੀਓ ਦੇ ਵਿੱਚ, ਵਾਰੀ-ਵਾਰੀ ਡਿਟੇਲ ਪੁੱਛਾਂਗੇ। ਚਾਰੋਂ ਹੀ ਮੱਝਾਂ ਜਿਹੜੀਆਂ ਬਹੁਤ ਚੰਗੀਆਂ ਯਾਰ, ਦੇਖੋ ਹਵਾਨੇ ਹਵੂਨੇ ਦੇਖੋ, ਥੱਲੋਂ ਥੱਲੋਂ ਪੂਰੀਆਂ ਸਾਫ਼, ਚੰਗੀ ਬਾਡੀ ਬਣਤਰ ਦੀਆਂ। ਤੇ ਜਾਣਕਾਰੀ ਸਾਰੀਆਂ ਦੀ ਜਿਹੜੀ ਬਾਈ ਤੋਂ ਆਪਾਂ ਬਾਈ ਤੋਂ ਲੈ ਲਾਂਗੇ, ਪੁੱਛ ਕੇ ਵਾਰੋ ਵਾਰੀ ਤੋਰ ਕੇ ਵੀ ਦਿਖਾਵਾਂਗੇ। ਪਹਿਲਾ ਨੰਬਰ 1 ਇੱਧਰ ਬੱਲੀ ਤੋਂ ਸਟਾਰਟ ਕਰ ਲਈ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ ਤੁਸੀਂ। ਦੇਖੋ ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਚਾਰੋਂ ਪੈਰ ਚਿੱਟੇ, ਮੱਥੇ 'ਚ ਫੂਲ ਤੇ ਥਣ ਹਵਾਨੇ ਦੀ ਬਣਤਰ ਦੇਖੋ ਯਾਰ, ਬਾ ਕਮਾਲ ਅਡਰ ਲੱਗਿਆ ਕਰਮ ਵਾਲੀ ਨੂੰ। ਥਣ ਥੁਣ ਦੇਖੋ ਬਹੁਤ ਜ਼ਿਆਦਾ ਸੋਹਣਾ, ਚੰਗਾ ਅਡਰ ਤਿਆਰ ਕਰੀ ਬੈਠੀ ਹੈ ਤੇ ਥਣ ਥੁਣ ਦੇਖੋ ਯਾਰ ਕਿੰਨਾ ਸੋਹਣਾ ਲੱਗਿਆ। ਲੈ ਵੀ ਇੱਕ ਵਾਰੀ ਤੁਰਦੀ ਨੂੰ ਜੱਜ ਕਰ ਲਿਓ, ਸਿੰਗਾਂ ਸੁੰਗਾਂ ਹੀ ਦੇਖ ਲਓ, ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਹੈ ਤੇ ਤੁਰਦੀ ਤੇ ਨਿਗਾਹ ਮਾਰੋ ਦੇਖੋ। ਬਾਕੀ ਜਾਣਕਾਰੀ ਸਾਰੀ ਆਪਾਂ ਜਿਹੜੀ ਬਾਈ ਤੋਂ ਹੀ ਲਵਾਂਗੇ। ਅਡਰ ਉਡਰ ਬੜਾ ਸੋਹਣਾ ਤਿਆਰ ਕਰਿਆ, ਬਿਲਕੁਲ ਸਾਫ਼ ਥਣ ਹਵਾਨੇ ਦੀ ਆ। ਤੇ ਦੇਖੋ ਮੋੜ ਲਿਆ ਬਾਈ, ਦੇਖੋ ਤੋਰਾ ਤੂਰਾ ਕਰ ਲਓ ਚੈੱਕ, ਚੰਗੀ ਬਾਡੀ ਬਣਤਰ, ਕੱਦ ਵਜੂਦ ਦੀ ਚੰਗੀ ਆ ਬਾਈ, ਸੋਹਣਾ ਕੱਦ ਸੋਹਣਾ ਵਜਨ ਤੇ ਲੇਵੇ ਕੰਨੀਓ ਬਿਲਕੁਲ ਸਾਫ਼, ਚਾਰੋਂ ਥਣ ਇੱਕੋ ਜਿਹੇ ਤੇ ਪੂਰਾ ਗੈਪ ਵਾਲਾ ਥਣ ਲੱਗਿਆ ਹੋਇਆ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਂ ਦੱਸ ਦੇ ਆਪਣਾ।
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਆ ਬਾਈ ਜੀ, ਤੇ ਆਪਣਾ ਵਪਾਰ ਦਾ ਕੰਮ ਆ ਬਾਈ?
ਵਪਾਰ ਦਾ ਕੰਮ ਆ ਭਰਾ ਮੇਰੇ।
ਡੇਲੀ ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
8-10 ਮੈਸਾਂ ਹੁੰਦੀਆਂ, 15-20 ਗਾਈਆਂ ਹੁੰਦੀਆਂ ਨੇ।
ਠੀਕ ਆ ਬਾਈ, ਤੇ ਵਧੀਆ ਚੰਗੇ ਲੈਵਲ ਦਾ ਕੰਮ ਆ।
ਚੰਗੇ, ਹਾਂ ਵਧੀਆ, ਪਰਮਾਤਮਾ ਦੀ ਬਹੁਤ ਵਧੀਆ ਕਿਰਪਾ ਜੀ।
ਠੀਕ ਆ, ਅੱਜ ਆਪਾਂ ਚਾਰ ਮੱਝਾਂ ਲੈ ਕੇ ਆਏ ਬਾਈ?
ਇੱਕ ਗੱਭਣ ਆ, ਤਿੰਨ ਸੂਈਆਂ ਹੋਈਆਂ ਨੇ ਵੀਰੇ।
ਠੀਕ ਆ, ਉਹ ਸਿਰੇ ਵਾਲੀ ਗੱਭਣ?
ਹਾਂ, ਉਹ ਉਹਨਾਂ ਸੂਈ ਹੋਈ ਆ, ਆਹ ਗੱਭਣ ਆ।
ਠੀਕ ਆ, ਇੱਕ ਮੱਝ ਗੱਭਣ ਤੇ ਤਿੰਨ ਸੂਈਆਂ ਸਵਾਈਆਂ। ਠੀਕ ਆ, ਪਹਿਲਾਂ ਨੰਬਰ 1 ਬੱਲੀ ਦੀ ਗੱਲ ਕਰ ਲਈਏ ਬਾਈ, ਨੀਲੀ ਨੀਲੀ।
ਆ ਗਈ ਵੀਰੇ, 14 ਕਿਲੋ ਦੁੱਧ ਆ ਮੈਂ ਥੱਲੇ।
ਠੀਕ ਆ ਬਾਈ, ਅੱਖਾਂ ਜਵਾਬ ਹੈ ਨਹੀਂ ਇਹਦੇ?
ਮਾੜੇ ਮਾੜੇ ਹੈਗੇ ਨੇ, ਘੱਟ ਨੇ, ਯਾਨੀ ਕਿ ਹੈਗੇ ਨੇ ਜਵਾਬ।
ਠੀਕ ਆ, ਸੂਆ ਕਿਹੜਾ ਸੂਈ ਆ ਬਾਈ ਇਹ?
ਵੀਰੇ ਦੂਜਾ ਕੀ, 14 ਕਿਲੋ ਦੁੱਧ ਤਿਆਰ ਆ, ਮਹੀਨੇ ਤੋਂ ਬਾਹਰ ਸੂਈ ਹੋਈ ਆ।
ਦੂਜਾ ਸੂਆ ਸੂਈ ਆ ਮਹੀਨੇ ਤੋਂ ਬਾਹਰ, ਤੇ ਬੱਚਾ ਕੀ ਆ ਬਾਈ?
ਮਗਰ ਕੱਟਾ ਗਾ ਵੀਰੇ।
ਬੱਚਾ ਮਗਰ ਕੱਟਾ ਹੀ ਦੇਖ ਸਕਦੇ ਹੋ ਤੁਸੀਂ, ਮਹੀਨੇ ਤੋਂ ਬਾਹਰ ਬਾਈ ਕਹਿੰਦਾ ਵੀ ਸੂਈ ਹੈ। ਤੇ ਦੁੱਧ ਕਿੰਨਾ ਤਿਆਰ ਆ ਬਾਈ ਹੁਣ?
14 ਕਿਲੋ ਦੁੱਧ ਆ ਵੀ, ਘਰੋਂ ਵੀ ਚੋ ਕੇ
14 ਕਿਲੋ ਦੁੱਧ ਬਿਲਕੁਲ ਤਿਆਰ ਆ ਤੇ ਤਸੱਲੀ ਕਰਾ ਦਾਂਗੇ।
ਹਾਂ, ਘਰੇ ਆਈ ਤਾਂ ਤਸੱਲੀ, ਜੇ ਤਾਂ ਵਿਕੀ ਤਾਂ ਕਹਿਣੀ ਕੀ ਆ ਮੰਡੀ ਦੇ, ਤਸੱਲੀ ਕਰਾ ਦਾਂਗੇ।
ਠੀਕ ਆ, ਠੀਕ ਆ, ਮਤਲਬ ਚੰਗਾ ਤਸੱਲੀ ਵਾਲਾ ਕੰਮ ਆ ਪੂਰਾ।
ਬਿਲਕੁਲ ਬਿਲਕੁਲ ਵੀਰੇ।
ਠੀਕ ਆ, ਤੇ ਜਾਇਜ਼ ਇਹਦਾ ਭਾਅ ਬਾਈ?
ਭਾਅ ਮੁੱਲ ਇੱਕ 30 ਕਰਾ ਲੈ, ਇੱਕ 20, ਇੱਕ 10 ਦੀ ਦੇ ਦਾਂਗੇ ਵੀਰੇ।
ਇੱਕ 10 ਦੀ। ਇੱਕ ਫੋਨ ਨੰਬਰ ਬੋਲ ਬਾਈ ਆਪਣਾ।
ਫੋਨ ਨੰਬਰ 9779475644 ਵੀਰੇ।
ਇੱਕ ਵਾਰੀ ਹੋਰ ਬੋਲ ਦੇ।
9779475644 ਵੀਰੇ।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਆ 2 ਨੰਬਰ ਤੇ ਆ ਗਈ ਗੱਭਣ।
ਮੈਂ ਹੈਗੀ ਤੇ 12 ਕਿਲੋ 12 ਤੋਂ 13 ਕਿਲੋ।
ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ ਹਜੇ?
ਹਫਤੇ ਦੇ ਲਗਭਗ ਤਿਆਰ ਹੀ ਆ, ਹਫਤਾ ਕੁ ਲਊਗੀ ਬਸ।
ਲੈ ਵੀ ਹਫਤਾ ਸੂਣ ਦਾ ਰਹਿ ਗਿਆ, ਗੱਭਣ ਮੱਝ ਆ ਤੇ ਥਣ ਹਵਾਨੇ ਦੀ ਬਿਲਕੁਲ ਸਾਫ ਆ, ਤਿਆਰ ਸੋਹਣੀ ਹੋਊਗੀ ਤੇ ਕਰਮ ਵਾਲੀ ਨੇ ਇੱਕ ਹਫਤਾ ਪਿਆ, ਨੀਲੀ ਰਾਵੀ ਦੇ ਟੱਚ 'ਚ ਆ ਤੇ ਤਿਆਰ ਹੋਰ ਵੀ ਬਹੁਤ ਹੋਣਾ ਮੱਝ ਨੇ ਬਾਈ।
ਪੱਧਰਾ। ਦੇ ਵਿੱਚ ਵੀ ਇਹ ਆ ਗਈ। ਬਹੁਤ ਜ਼ਿਆਦਾ ਚੰਗੀ ਆ 13 14 ਕਿਲੋ ਬੜੇ ਆਰਾਮਦਾਰੀ ਨਾਲ ਕੱਢ ਦੂਗੀ।
ਇੱਕ ਹਫਤਾ ਬਾਈ ਕਹਿੰਦਾ ਵੀ ਹਲੇ ਬਾਕੀ ਆ। ਤੇ ਕੱਦ ਵਜਨ ਦੀ ਚੰਗੀ ਆ।
ਬਹੁਤ ਚੌੜੀ ਚੂੜੀ, ਪਿੱਛੇ ਪਿੱਠ ਪੁੱਠ ਦੀ ਬਹੁਤ ਚੌੜੀ ਆ।
ਸਿੰਘ ਕੁੰਡਾ ਖੁੱਲਾ ਜ਼ਰੂਰ ਆ, ਪਰ ਬੋਡੀ ਮੁਤਾਬਕ ਜੱਜਦਾ ਬਾਈ।
ਬਹੁਤ ਜ਼ਿਆਦਾ ਵਜਨ ਬਾਹਲਾ ਪਾਇਆ ਪਿਆ।
ਦੇਖੋ ਵੱਡੀ ਬੁੱਢੀ ਬਹੁਤ ਆ ਮੱਝ ਯਾਰ। ਮੋੜ ਲਿਆ ਬਾਈ ਬਸ।
ਮੋੜ ਲਿਆ ਭਰਾ ਮੇਰਿਆ।
ਲੈ ਵੀ ਅੱਗੋਂ ਚੈੱਕ ਕਰ ਲਿਓ, ਮੱਥੇ 'ਚ ਵੱਲ, ਸਿੰਗਾਂ ਦੀ ਕੁੰਡੀ, ਖੁੱਲਾ ਜ਼ਰੂਰ ਆ ਪਰ ਜੱਜਦਾ ਜੱਜਦਾ ਬੋਡੀ ਮੁਤਾਬਕ ਤੇ ਠੰਡੀ ਸੀਲ।
ਸੀਲ ਠੰਡੀ ਬੌਲੀ ਆ ਬਹੁਤ ਪਲੱਗ, ਪਿੱਠ ਦੀ ਬਹੁਤ ਭਾਰੀ ਆ।
ਦੇਖੋ ਕੱਦ ਵਜੂਦ ਦੀ ਪੂਰੀ ਫੁੱਲ ਫੁੱਲ ਵਜਨ ਵਾਲੀ ਮੱਝ ਆ ਬਾਈ ਦੇਖੋ। ਤੇ ਆਰਡਰ ਉਡਰ ਕਰਮ ਵਾਲੀ ਦਾ ਬਹੁਤ ਸੋਹਣਾ ਯਾਰ, ਥਣ ਥੁਣ ਵੀ ਬਹੁਤ ਚੰਗਾ ਲੱਗਿਆ, ਬਹੁਤ ਚੰਗਾ ਥਣ ਲੱਗਾ ਤੇ ਚੋਣ ਵੀ ਬਹੁਤ ਮੋਟਾ ਹੋਊ ਬਾਈ ਇਹਦਾ ਤਾਂ ਨਾ।
ਬੜਾ ਸੋਹਣਾ ਲੱਗਿਆ, ਥਣ ਥਣ ਬਹੁਤ ਚੰਗਾ ਲੱਗਿਆ। ਮੋਟਾ ਉਂਗਲੀਆਂ ਵਰਗਾ ਝੋਣਾ ਦਾ ਹੁਣ ਵੀ।
ਠੀਕ ਆ, ਕਿ 10 ਦਿਨ ਬਾਕੀ ਦੱਸਿਆ ਬਾਈ ਇਹਦੇ?
ਹਾਂ, ਹਫ਼ਤਾ ਕੁ ਬਾਕੀ ਆ ਵੀ, ਇੱਕ ਦੋ ਦਿਨ ਘੱਟ ਵੀ ਲਿਆ ਸੀ, ਵੱਧ ਵੀ ਲਿਆ ਹੱਥ ਵੀ ਹਨਾ।
ਠੀਕ ਆ, ਤੇ ਦੁੱਧ ਦੱਧ ਕਿੰਨੇ ਕੁ ਦੀ ਉੱਡ ਤੇ ਆਈ ਆ ਬਾਈ?
ਬਸ 13 14 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ ਜਿਹੜਾ ਮਰਜ਼ੀ ਬਾਈ ਯਾਰ। ਜੇ ਆਪਣੇ ਕੋਲੇ ਸੂਪ ਹੀ ਰਹੇਗੀ ਤਾਂ ਕਹਿਣੇ ਕੀ ਆ, ਵੀ ਚਵਾ ਕੇ ਵੀ ਦੇ ਦਾਂਗੇ ਆਪਾਂ।
13 14। ਠੀਕ ਆ ਬਾਈ, ਤੇ ਇਹਦਾ ਭਾਅ ਕੀ ਕਰਾਂਗੇ ਬਾਈ ਫਿਰ?
ਹਾਂ, ਇੱਕ ਦਸ ਦੀ ਹੋਈ ਇਹ ਦੇ ਦਾਂਗੇ ਆਪਾਂ।
ਇੱਕ ਦਸ ਦੀ ਇਹ। ਠੀਕ ਆ, ਅੱਗੇ ਆ ਗਈ ਬਾਈ 3 ਨੰਬਰ ਤੇ। ਇਹ ਤੇ
ਇਹ ਭਲੂਣ ਵਿੱਚ ਇਹ ਭਲੂਣ ਕੱਟੀ ਆ, ਹੁਣ 14 ਕਿਲੋ ਦੁੱਧ ਹੈ ਥੱਲੇ। ਇਹ ਸੂਈ ਨੂੰ ਹਫਤਾ ਹੋ ਗਿਆ।
ਭਲੂਣ ਕੱਟੀ ਆ, ਪਹਿਲਾ ਸੂਆ ਇਸ ਵਾਰ ਸੂਈ ਆ ਬਾਈ।
ਹਾਂ, ਰਜਨਾ ਚਾਰ ਦੰਦ ਆ ਪਿਓਰ, ਦੰਦ ਪੱਟ ਕੇ ਲੈ ਜਾ।
ਚਾਰ ਦੰਦ, ਪਹਿਲਾ ਸੂਆ ਸੂਈ ਆ। ਤੇ ਆਰਡਰ ਊਡਰ ਦੇਖੋ ਯਾਰ ਕਰਮ ਵਾਲੀ ਦਾ, ਨਾੜਾ ਨੂੜਾ ਦੇਖੋ ਬਾਈ।
ਬਹੁਤ ਚੰਗਾ ਨਾਲਾ ਜਿਵੇਂ ਆ ਪਿਆ ਪਿਆ ਭਾਰਤ ਦਾ ਨਕਸ਼ਾ ਬਣਿਆ ਪਿਆ ਗਾ।
ਥਣ ਥੁਣ ਵੀ ਬਹੁਤ ਸੋਹਣਾ ਲੱਗਾ ਯਾਰ, ਚਾਰੋਂ ਥਣ ਇੱਕੋ ਜੇ, ਫੁੱਲ ਗੈਪ ਵਾਲਾ ਥਣ ਆ ਬਾਈ। ਦੇਖੋ ਨਾੜਾ ਨੂੜਾ ਦੇਖੋ ਯਾਰ ਲੇਵੇ ਤੇ। ਤੇ ਬੱਚਾ ਕੀ ਆ ਬਾਈ ਮਗਰ?
ਮਾਂਗਰ ਕੱਟਾ ਗਾ ਬਈ ਇਹ ਵੀ।
ਬੱਚਾ ਮਗਰ ਕੱਟਾ। ਸੂਈ ਨੂੰ ਦਿਨ ਕਿੰਨੇ ਹੋ ਗਏ ਬਾਈ?
ਸੂਈ ਨੂੰ ਆਹ ਨਾ ਕੱਟਾ ਗਾ, ਹਫਤਾ ਹੋ ਗਿਆ ਸੂਈ ਨੂੰ ਵੀਰੇ ਯਾਰ।
ਹਫਤਾ ਸੂਈ ਨੂੰ ਆ ਬਾਈ, ਬੱਚਾ ਮਗਰ ਕੱਟੀ ਆ ਬਾਈ।
ਕੱਟੀ ਆ, ਸੌਰੀ ਕੱਟੀ ਆ, ਸੌਰੀ ਭੁੱਲ ਗਿਆ, ਕੱਟੀ ਆ, ਕੱਟੀ ਆ।
ਹਫਤਾ ਸੂਈ ਨੂੰ ਹੋ ਗਿਆ, ਬੱਚਾ ਮਗਰ ਕੱਟੀ ਆ ਤੇ ਝੋਟੀ ਬਾਗ ਮਾਲਾ ਯਾਰ। ਦੇਖੋ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ।
14 ਕਿਲੋ ਦੁੱਧ ਹੁਣ ਤਿਆਰ ਹੋਇਆ ਤਾਂ ਮੈਂ ਸੌਰੀ ਕੱਦ ਗੰਡਾ ਜਿਹਾ
ਲੈ ਇੱਕ ਵਾਰੀ ਤੁਰਦੀ ਨੂੰ ਜੱਜ ਕਰ ਲਓ ਯਾਰ, ਕੱਦ ਕੁੱਦ ਬਹੁਤ ਆ ਝੋਟੀ ਦਾ ਬਾਈ, ਕੱਦ ਬੈੱਡ ਕੰਨੀ ਕੋਈ ਅੰਤ ਨਹੀਂ। ਦੇਖੋ ਸੋਹਣੀ ਫੇਸ ਕੁਆਲਿਟੀ ਦੀ ਆ।
ਹਾਂ, ਫਿਰ ਐਕਸਟਰਾ ਆਰਡਰ ਦੀ ਕੋਈ ਐ ਕੁੱਟ ਮਾਇਆ ਆਰਡਰ ਨਹੀਂ ਹੈਗਾ ਜਮਾ, ਪੂਰਾ ਪੂਰਾ ਐਨ ਫਿੱਟ ਫਿੱਟ
ਦੇਖ ਹਾਂ, ਆਰਡਰ ਬਹੁਤ ਸੋਹਣਾ ਬਾਈ, ਕੰਪੈਕਟ ਜਿਹਾ ਆਰਡਰ ਆ, ਦੇਖ ਲਓ। ਤੇ ਦੁੱਧ ਵਾਲੀ ਮੱਝ ਆ ਯਾਰ।
ਚਲਾ ਵੀ ਸੱਚ ਚਵਾਈ ਚੂਈ ਕਾਹਨੂੰ ਪਾ ਨਲਕਿਆਂ ਵਰਗੀ ਜਮਾਈ ਕੱਟੀ ਦੀ।
ਠੀਕ ਹੈ, ਚਵਾਈ ਬਹੁਤ ਸੋਹਣੀ ਆ ਬਾਈ ਦੇ ਦੱਸਣ ਮੁਤਾਬਕ, ਐ ਗੰਨੇ ਵਰਗੀ ਧਾਰ ਆ ਕਹਿੰਦਾ।
ਹਾਂ, ਐ ਕੱਟੀ ਨੂੰ ਭਾਵੇਂ 4 5 5 4 5 4 ਚੋਈ ਚੱਲੇ।
ਤੇ ਥਣ ਹਵਾਨੇ ਦਾ ਤਾਂ ਕੋਈ ਅੰਤ ਨਹੀਂ ਬਾਈ, ਬਹੁਤ ਜ਼ਿਆਦਾ ਸੋਹਣਾ ਥਣ ਹਵਾਨਾ, ਚਾਰੋਂ ਥਣ ਇੱਕੋ ਜਿਹੇ। ਤੇ ਗੈਪ ਗੂਪ ਦੇਖੋ ਯਾਰ, ਗੈਪ ਵੀ ਬਹੁਤ ਚੰਗਾ ਤੇ ਭਲੂਣ ਝੋਟੀ ਆ। ਲੇਵਾ ਲੂਆ ਦੇਖੋ ਯਾਰ, ਅੰਗਾੜੀ ਬਹੁਤ ਆ ਕਰਮ ਵਾਲੀ ਦੀ ਦੇਖੋ। ਤੇ ਇਹਦਾ ਰੇਟ ਬਾਈ?
ਇਹ ਮੁੱਲ 1.60 ਵਾਲਾ 170 ਦਾ, ਡੇਢ ਦੀ ਦੇ ਦਾਂਗੇ ਬਾਈ ਇਹ ਆਪਾਂ ਦੇ ਦਾਂਗੇ ਆਪਾਂ।
1.5 ਲੱਖ ਦਾ ਦੇਣ ਲੈਣ ਹੋ ਜੂ, ਮੌਕੇ ਤੇ ਹੋਰ ਵੀ ਮਾਨਤਾਨ ਹੋ ਜੂ।
ਹਾਂ, ਹੋਰ ਨਹੀਂ ਮਾਨਤਾਨ ਆਪਾਂ ਸਾਰੇ ਮਹੀਨੇ ਦੇ ਕੇ ਤੋਰਾਂਗੇ ਆਪਣਾ ਕੋਈ ਲੈਣ ਵਾਲਾ ਆਇਆ।
ਠੀਕ ਆ ਬਾਈ।
ਹਾਂ,
ਤੇ ਝੋਟੀ ਇਹ ਵੀ ਬਹੁਤ ਬਾਈ ਦੀ ਬਹੁਤ ਜ਼ਿਆਦਾ ਚੰਗੀ ਆ। ਤੇ 4 ਨੰਬਰ ਵਾਲੀ ਦੀ ਗੱਲ ਕਰਦੇ ਆ ਕਿ 4 ਨੰਬਰ ਵਾਲੀ ਦੀ ਸੂਆ ਕਿਹੜਾ ਸੂਈ ਆ ਬਾਈ ਇਸ?
ਇਹ ਥੱਲੇ 12 ਕਿਲੋ ਦੁੱਧ ਆ ਬਈ, 5-6 ਦਿਨਾਂ ਦੀ ਸੂਈ ਆ। ਸੂਆ ਦੂਜਾ ਸੂਆ ਸੂਈ ਆ ਇਹ ਬਈ ਯਾਰ।
ਦੂਜਾ ਸੂਆ ਸੂਈ ਆ ਤੇ 5-6 ਦਿਨਾਂ ਦੀ ਸੂਈ ਆ ਬਾਈ। ਹੈ ਬੱਚਾ ਕੀ ਆ ਮਗਰ?
12 ਕਿਲੋ ਦੁੱਧ ਆ ਇਹਦੇ, ਮਾਰ ਇਹਦੇ ਕੱਟਾ ਗਾ ਜੀ।
ਬੱਚਾ ਮਗਰ ਕੱਟਾ। ਦੁੱਧ ਇਸ ਟਾਈਮ ਬਾਈ ਕਹਿੰਦਾ ਵੀ 12 ਕਿਲੋ ਰੈਡੀ ਹੈ।
12 ਕਿਲੋ, 12 ਕਿਲੋ ਤਿਆਰ ਹੈਗਾ। ਹਾਂ, ਤੋਰੀ ਮੜੀ ਕਰਨ ਦੇ।
ਲੈ ਤੋਰ ਦੇ ਬਾਈ ਇਹਨੂੰ ਵੀ।
ਰਿੰਗ ਸਿੰਘ ਦੀ ਬਹੁਤ ਬਹੁਤ ਸੋਹਣੀ ਤੇ ਕੱਦ ਬੈੱਡ ਗਈ ਵੀ ਬਹੁਤ ਚੰਗਾ ਦਾ ਬਈ।
ਕੱਦ ਬੈਠ ਕਰਨੀ ਉਹ ਬਿਲਕੁਲ ਓਕੇ, ਕੱਦ ਵਜਨ ਦੀ ਇਹ ਵੀ ਚੰਗੀ ਆ। ਸਿੰਗ ਸੁੰਗ ਦੇਖੋ ਕਰਮ ਵਾਲੀ ਦਾ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ। ਤੇ ਜਾਨਵਰ ਬਾਈ ਦੇ ਵੈਸੇ ਤਾਂ ਸਾਰੇ ਹੀ ਚੰਗੇ ਆ ਯਾਰ, ਸਾਰੇ ਹੀ ਜਾਨਵਰ ਬਾਈ ਦੇ ਬਹੁਤ ਚੰਗੇ ਆ।
15 ਕਿਲੋ ਦੁੱਧ ਦੇ ਦੂਗੀ, 15 ਕਿਲੋ ਭਰਾ ਮੇਰਾ।
ਤੇ ਆਹ ਦੇਖੋ ਝੋਟੀ 4 ਨੰਬਰ ਵਾਲੀ, ਕੱਦ ਵਜੂਦ ਦੀ ਇਹ ਵੀ ਪੂਰੀ ਫੁੱਲ ਆ, ਫੁੱਲ ਕੱਦ, ਫੁੱਲ ਹੀ ਵਜਨ, ਕੱਦ ਵਜਨ ਦਾ ਕੋਈ ਅੰਤ ਨਹੀਂ। ਦੇਖੋ ਤੇ ਲੇਵਾ ਲੂਵਾ ਕਰਮ ਵਾਲੀ ਨੇ ਇਹਨੇ ਵੀ ਬਹੁਤ ਸੋਹਣਾ ਤਿਆਰ ਕਰਿਆ। ਨਾੜ ਨੂੜ ਦੇਖੋ ਯਾਰ ਦੁੱਧ ਵਾਲੀ,
ਫਿਕਸ ਆਰਡਰ ਦੀ ਤੇ ਆ ਥਾਣ ਥੁਣ ਬਹੁਤ ਸੋਹਣਾ ਲੱਗਿਆ
ਆਰਡਰ ਫਿਕਸ ਚ ਆ। ਤੇ ਨਾੜਾਂ ਨੂੜਾਂ ਦੇਖੋ, ਲੇਵੇ ਵਾਲੀਆਂ ਨਾੜਾਂ ਨੂੜਾਂ ਬਹੁਤ ਆ ਯਾਰ, ਇਹ ਦੁੱਧ ਦੀ ਨਿਸ਼ਾਨੀ ਹੁੰਦੀ ਹੈ।
ਆ ਦੇਖੀ ਪਿੰਡ ਕਿਵੇਂ ਦੇਖੀ ਬੇਂਸ, ਕਿਵੇਂ ਪਿੰਡ 'ਚ ਵੀ ਬੇਂਸ ਨੇ ਇਹਦੇ ਤਾਂ।
ਹਾਂ, ਬਹੁਤ ਬਣੀ ਆ ਬਾਈ ਮੱਝ ਹਨਾ।
ਹਾਂ ਬਿਲਕੁਲ ਬਿਲਕੁਲ, ਰੰਗ ਸੁਰਮੇ ਦੀ ਡਲੀ ਵਰਗਾ।
ਨਾੜਾਂ ਨੂੜਾਂ ਦੇਖੋ ਯਾਰ, ਇਹ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ ਦੋਸਤੋ।
ਨਿਸ਼ਾਨੀ ਆ ਦੇਖੀ ਆਰਡਰ ਦੇ ਬੇਂਸ ਵਾਲਿਆਂ ਦੀ।
ਤੇ ਦੇਖੋ ਨਾੜਾਂ ਨੂੜਾਂ ਦੇਖੋ ਯਾਰ ਲੇਵੇ ਵਾਲੀਆਂ, ਤੇ ਥਣ ਵੀ ਬਹੁਤ ਜ਼ਿਆਦਾ ਸੋਹਣਾ ਲੱਗਾ ਬਾਈ। ਮੁੱਠੀ ਚਬਾਈ ਵਾਲਾ ਥਣ ਥੋੜਾ ਤੇ ਗੈਪ ਵਾਲੀ ਥਣ ਇਹਦੇ ਆ। ਜਾਨਵਰ ਬਾਈ ਦੇ ਸਾਰੀ ਚੰਗੇ। ਤੇ ਇਹਦਾ ਦੁੱਧ ਬਾਈ ਦੱਸਿਆ ਸੀ ਆਪਾਂ 12 ਕਿਲੋ।
12 ਕਿਲੋ ਦੁੱਧ ਤਿਆਰ ਆ ਤੇ 7-8 ਦਿਨਾਂ ਦੀ ਸੂਈ ਦੁੱਧ 15 ਕਿਲੋ ਦੇ ਦੂ ਬਈ।
ਠੀਕ ਹੈ, ਹਫਤੇ ਦੀ ਸੂਈ ਥੱਲੇ 12 ਕਿਲੋ ਦੁੱਧ ਤਿਆਰ ਆ ਤੇ 15 ਦੇ ਦੂ ਬਈ ਆਰਾਮ ਨਾਲ।
ਹਾਂ 15 ਦੇ ਦੂ ਜੀ।
ਠੀਕ ਆ, ਇਹਦਾ ਮੁੱਲ ਕੀ ਕਰਾਂਗੇ ਬਈ ਫਿਰ?
ਮੁੱਲ ਇਹਦਾ ਵੀ 160 ਕਰਦੇ, ਡੇਢ ਦੀ ਇਹ ਦੇ ਦਾਂਗੇ ਭਰਾ ਮੇਰੇ।
1.5 ਲੱਖ ਦੀ ਇਹ ਦੇ ਦਾਂਗੇ, ਮਾਨਦਾਨ ਸਾਰੀਆਂ ਚ ਹੋ ਜੂ।
ਹਾਂ ਬਸ ਮਾਨ ਤਾਨ ਕਰ ਜੇ ਜੋੜੀ ਲਊ ਤਾਂ ਆਪਾਂ ਉਸ ਹਿਸਾਬ ਨਾਲ ਕਰ ਲਾਂ।
ਆਪਣਾ ਨਾਂ ਦੱਸਿਆ ਸੀ ਬਾਈ?
ਹਾਂ ਹਾਂ, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ, ਫੋਨ ਨੰਬਰ ਇੱਕ ਵਾਰੀ ਹੋਰ ਬੋਲ ਚੋ।
ਫੋਨ ਨੰਬਰ 9779475644 ਵੀਰੇ।
ਠੀਕ ਹੈ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਚਾਰ ਨਗ ਤੁਹਾਨੂੰ ਦਿਖਾ ਤੇ ਰੂਟੀਨ 'ਚ ਬਾਈ ਕੋਲੇ ਘਰੇ ਪਸ਼ੂ ਆਉਂਦੇ ਜਾਂਦੇ ਰਹਿੰਦੇ। ਇਹਨਾਂ ਤੋਂ ਇਲਾਵਾ ਵੀ ਜੇ ਠੀਕ ਆ 14 ਤੋਂ ਲੈ ਕੇ 15 ਤੱਕ ਜਿਹੜੇ ਨਗ ਬਾਈ ਕੋਲੇ ਹਰੇਕ ਟਾਈਮ ਅਵੇਲੇਬਲ ਰਹਿੰਦੇ ਆ ਘਰੇ।
14 15 ਗਾਈਆਂ ਆਪਾਂ ਡੇਢ ਪੱਕੀਆਂ ਹੁੰਦੀਆਂ ਨੇ ਆਪਣੇ ਗਾਈਆਂ ਵੀ ਹੁੰਦੀਆਂ ਨੇ।
ਜੇ ਇਹਨਾਂ ਤੋਂ ਇਲਾਵਾ ਵੀ ਬਾਈ ਜ਼ਰੂਰਤ ਹੁੰਦੀ ਹੈ ਤਾਂ ਬਾਈ ਨਾਲ ਜਿਹੜਾ ਸੰਪਰਕ ਬਣਾ ਲਿਓ। ਚਾਰ ਡੰਗਰ ਦਿਖਾ ਦੇ ਬਾਈ ਦੇ ਤੁਹਾਨੂੰ, ਪਸ਼ੂ ਮੰਡੀ ਮੌੜ ਤੇ ਅੱਜ ਇਹ ਲੈ ਕੇ ਆਇਆ।
14 ਕਿਲੋ ਦਾ ਵੀਰੇ।
ਚਾਰੋਂ ਡੰਗਰ ਟੌਪ ਦੇ ਆ ਬਾਈ। ਦੇਖੋ ਆਹ ਨੀਲੀ ਰਾਵੀ ਦੇ ਵਿੱਚ ਆ ਗਈ ਸੀ, 2 ਨੰਬਰ ਤੇ ਗੱਭਣ ਸੀ, ਤੇ ਆਹ ਦੋਨੇ ਝੋਟੀਆਂ ਜਿਹੜੀਆਂ ਸੂਈਆਂ ਸਵਾਈਆਂ, ਇਹ ਪਲੂਣ, ਆਹ ਦੂਜਾ ਸੂਆ। ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਗੇ ਚੱਲ ਕੇ ਹੋਰ ਤੁਹਾਨੂੰ ਟੌਪ ਕੁਆਲਿਟੀ ਦੇ ਨਗ ਜਿਹੜੇ ਕਵਰ ਕਰਕੇ ਦਿਖਾਉਣੇ ਆ। ਪਸ਼ੂ ਮੰਡੀ ਮੌੜ, ਤਰੀਕ 20 ਪੰਜਵਾਂ ਮਹੀਨਾ 2025। ਲੈ ਵੀ ਮੰਡੀ ਦੇ ਵਿੱਚ ਡੰਗਰ ਦਾ ਅੱਜ ਬਹੁਤ ਚੰਗੇ ਤੋਂ ਚੰਗੇ ਪਹੁੰਚਿਆ, ਪਹੁੰਚੇ ਭਾਵੇਂ ਦੀ ਘੱਟ ਗਿਣਤੀ ਦੇ ਵਿੱਚ ਹੀ ਆ, ਪਰ ਡੰਗਰ ਜਿਹੜੇ ਬਾਕਮਾਲ ਪਹੁੰਚੇ ਯਾਰ। ਦੇਖੋ ਮੱਝ ਦਾ ਹਵਾਨਾ ਦੇਖੋ ਤੇ ਦੇਖੋ ਗੈਪ ਦੇਖੋ ਯਾਰ, ਲੇਵਾ ਲੂਆ ਦੇਖੋ ਕਰਮ ਵਾਲੀ ਦਾ, ਕੱਦ ਵਜਨ ਬਿਲਕੁਲ ਓਕੇ, ਪੂਰੀ ਵੱਡੀ ਝੋਟੀ ਆ। ਤੇ ਸਾਰਾ ਮਾਲ ਹੀ ਲਗਭਗ ਇਸ ਤਰ੍ਹਾਂ ਦਾ ਜਿਹੜਾ ਟੌਪ ਕੁਆਲਿਟੀ ਦਾ ਪਹੁੰਚਿਆ ਹੋਇਆ, ਪਰ ਲਗਭਗ ਅੱਜ ਮੰਦੇ ਹੀ ਰਹੂਗਾ ਬਾਈ। ਪੱਕਾ ਗਾਹਕ ਜਿਹੜਾ ਬਹੁਤ ਘੱਟ ਪਹੁੰਚਿਆ ਮੰਡੀ ਦੇ ਵਿੱਚ। ਰੂਟੀਨ ਦੇ ਵਿੱਚ ਜਿਹੜਾ ਇੱਥੋਂ ਮੱਝਾਂ ਖਰੀਦਦਾ ਪੱਕਾ ਗਾਹਕ ਉਹ ਵੀ ਘੱਟ ਪਹੁੰਚਿਆ ਤੇ ਮਾਲ ਵੀ ਜਿਹੜਾ ਘੱਟ ਗਿਣਤੀ ਦੇ ਵਿੱਚ ਹੀ ਪਹੁੰਚਿਆ। ਉਸ ਤਰ੍ਹਾਂ ਨਾਲ ਨਹੀਂ ਭਰੀ ਹੈਗੀ ਮੰਡੀ ਜਿਹੜੀ, ਰਸ਼ ਘੱਟ ਹੈਗਾ, ਲਿਮਟਿਡ ਜਿਹਾ ਮਾਲ ਹੀ ਪਹੁੰਚਿਆ ਬਾਈ। ਦੇਖੋ ਉਹ ਉਧਰ ਜਿਹੜੇ ਸਿਰੇ ਵਾਲੇ ਸਾਈਡ ਆ ਉਹ ਲਗਭਗ ਖਾਲੀ ਵਾਂਗੂ ਹੀ ਪਿਆ ਬਾਈ।
ਦੇਖੋ ਮਾਲ ਜਿੰਨਾ ਕੁ ਪਹੁੰਚਿਆ ਚੰਗਾ ਪਹੁੰਚਿਆ। ਝੋਟੀ ਦੇਖੋ, ਥਣ ਥਣ ਦੇਖੋ ਕਰਮ ਵਾਲੀ ਦੇ ਲੱਗਿਆ। ਨਵੇਂ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਬਾਈ ਜੀ, ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਬਾਈ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਗੇ ਚੱਲ ਕੇ ਹੋਰ ਤੁਹਾਨੂੰ ਜਿਹੜੇ ਵਿਕਰੀ ਵਾਲੇ ਨਗ ਆਪਾਂ ਦਿਖਾਉਂਦੇ ਆ। ਦੇਖੋ ਡੰਗਰ ਵੈਸੇ ਸਾਰੇ ਚੰਗੇ ਪਹੁੰਚੇ ਆ। ਲੇਵਾ ਲੂਵਾ ਇਹਦਾ ਵੀ ਦੇਖੋ ਕਰਮ ਵਾਲੀ ਦਾ। ਇਸ ਤਰ੍ਹਾਂ ਦਾ ਮਾਲ ਆ ਜਿਹੜਾ ਪਸ਼ੂ ਮੰਡੀ ਮੌੜ ਦੇ ਉੱਪਰ ਬਈ ਪਹੁੰਚਦਾ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ। ਇੱਕ ਵਾਰੀ ਖੜੀ ਦਾ ਨਾ ਲੇਵਾ ਲੂਵਾ ਦੇਖੋ ਕਰਮ ਵਾਲੀ ਦਾ, ਬਾ ਕਮਾਲ ਲੇਵਾ ਯਾਰ। ਇੱਥੋਂ ਦੇਖੋ ਪੂਰਾ ਖੁੱਲਾ ਡੁੱਲਾ ਹਵਾਨਾ ਤੇ ਚੰਗੀ ਬੋਡੀ ਬਣਤਰ ਦੀ ਆ। ਦੇਖੋ ਥਣ ਥੁਣ ਦੇਖੋ ਕਰਮ ਵਾਲੀ ਨੂੰ ਕਿੰਨਾ ਸੋਹਣਾ ਲੱਗਾ ਯਾਰ, ਬਾ ਕਮਾਲ ਹਵਾਨਾ ਬਾਈ। ਤੇ ਦੇਖੋ ਇੱਥੋਂ ਦੇਖੋ ਯਾਰ, ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ, ਇੱਕ ਵਾਰੀ ਤੁਰਦੀ ਨੂੰ ਜੱਜ ਕਰ ਲਿਓ। ਤੇ ਫੁੱਲ ਕੱਦ ਫੁੱਲ ਵਜਨ, ਵੱਡੀ ਮੱਝ ਆ ਪਰ ਦੁੱਧ ਵਾਲੀ ਮੱਝ ਆ ਬਾਈ। ਸਿੰਗਾਂ ਕੰਨੀਓ ਥੋੜ੍ਹੀ ਜ਼ਰੂਰ ਉਹ ਕੁੰਡੀ ਆ, ਪਰ ਖੁੱਲ੍ਹਾ ਜ਼ਰੂਰ ਆ ਸਿੰਗ ਕੁੰਡਾ, ਪਰ ਬੋਡੀ ਮੁਤਾਬਕ ਜੱਜਦਾ ਬਾਈ। ਦੇਖੋ ਤੁਰਦੀ ਤੇ ਨਿਗਾਹ ਮਾਰੋ ਯਾਰ, ਹਵਾਨਾ ਹਮੂਨਾ ਦੇਖੋ ਕਰਮ ਵਾਲੀ ਦਾ, ਪੰਡ ਲੇਵੇ ਦੀ ਲਾਈ ਬੈਠੀ ਆ ਬਾਈ। ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਫੇਸ ਕੁਆਲਿਟੀ ਦੀ ਵੀ ਸੋਹਣੀ ਆ ਤੇ ਕੱਦ ਵਜਨ ਦੀ ਬਿਲਕੁਲ ਓਕੇ। ਲੇਵਾ ਲੂਵਾ ਦੇਖੋ ਯਾਰ, ਇੱਧਰੋਂ ਆਹ ਸਾਈਡ ਤੋਂ ਦੇਖ ਲਓ, ਫੁੱਲ ਵੱਡੇ ਲੇਵੇ ਵਾਲੀ ਆ ਤੇ ਬਿਲਕੁਲ ਸਾਫ਼ ਥਣਾ ਹਵਾਨਾ। ਤੇ ਨਾੜਾਂ ਨੂੜਾਂ ਦੇਖੋ ਲੇਵੇ ਤੇ, ਨਾੜਾਂ ਨੂੜਾਂ ਬਹੁਤ ਉੱਭਰੀਆਂ। ਦੁੱਧ ਵਾਲੀ ਮੱਝ ਆ ਬਾਈ, ਚੰਗੇ ਦੁੱਧ ਵਾਲੀ। ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਵਾਵਾਂਗੇ, ਕਿੰਨਾ ਕੁ ਦੁੱਧ ਆ, ਕੀ ਰੇਟ ਆ, ਕੀ ਮੁੱਲ ਕਰਦਾ ਬਾਈ। ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਮਨਪ੍ਰੀਤ ਸਿੰਘ ਹੈ ਵੀਰੇ।
ਮਨਪ੍ਰੀਤ, ਪਿੰਡ ਕਿਹੜਾ ਬਾਈ?
ਪੀਰਕੋਟ ਹੈ ਜੀ, ਜ਼ਿਲ੍ਹਾ ਬਠਿੰਡਾ।
ਪੀਰਕੋਟ, ਜ਼ਿਲ੍ਹਾ ਬਠਿੰਡਾ ਨਾ। ਠੀਕ ਆ। ਇਹ ਜਿਹੜੀ ਮੱਝ ਦਿਖਾਈ ਆਪਾਂ, ਸੂਆ ਕਿਹੜਾ ਸੂਈ ਬਈ ਇਸ ਵਾਰ?
ਸੂਏ ਚੌਥਾ ਸੂਈ ਹੈ।
ਚੌਥਾ ਸੂਆ ਇਸ ਵਾਰ ਸੂਈ ਆ।
ਹਾਂਜੀ, ਹੋ ਗਏ ਬਾਈ 10 ਦਿਨ ਸੂਈ ਨੂੰ।
ਕਿੰਨੇ ਦਿਨਾਂ ਦੀ ਬਾਈ? 10 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਦਿੱਤਾ ਬਾਈ?
ਕੱਟੀ ਹੈ ਜੀ।
ਬੱਚਾ ਮਗਰ ਕੱਟੀ ਆ ਬਾਈ, 10 ਦਿਨ ਹੋ ਗਏ ਸੂਈ ਨੂੰ। ਠੀਕ ਆ। 10 ਦਿਨਾਂ ਦੀ ਸੂਈ ਥੱਲੇ ਮਨਪ੍ਰੀਤ ਦੁੱਧ ਦੀ ਗੱਲ ਕਰ ਲਈਏ ਬਾਈ, ਕਿੰਨਾ ਕੁ ਤਿਆਰ ਆ ਹੁਣ?
14 ਤੋਂ 15 ਕਿਲੋ ਦੁੱਧ ਤਿਆਰ ਹੈ ਜੀ।
14-15 ਕਿਲੋ ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਤਸੱਲੀ ਕਰਾ ਦੇਗਾ।
ਹਾਂ, ਕੰਡੇ ਵਾਲਾ ਜੀ।
ਲੈ ਵੀ ਬਾਕੀ ਅੰਦਾਜ਼ਾ ਤੁਸੀਂ ਜਿਹੜਾ ਲੇਵੇ ਨੂੰ ਦੇਖ ਕੇ ਲਾ ਲਿਓ। ਬਾਈ ਕਹਿੰਦਾ ਵੀ 14-15 ਕਿਲੋ ਦੁੱਧ ਜਿਹੜਾ ਪੂਰਾ ਤਸੱਲੀ ਵਾਲਾ ਤਿਆਰ ਆ। ਦੋ ਡੰਗ ਚਾਰ ਡੰਗ ਤੁਸੀਂ ਕੰਡੇ ਤੇ ਲਵਾ ਸਕਦੇ ਹੋ ਬਾਈ ਦੁੱਧ। ਬਾਈ ਕਹਿੰਦਾ ਵੀ ਪੂਰੀ ਤਸੱਲੀ ਆ। ਬਾਕੀ ਲੇਵਾ ਦੱਸਦਾ ਮੱਝ ਦਾ ਵੀ ਦੁੱਧ ਵਾਲੀ ਮੱਝ ਆ ਬਾਈ। ਨਾੜਾਂ ਨੂੜਾਂ ਦੇਖੋ ਕਰਮ ਵਾਲੀ ਦੀਆਂ, ਤੇ ਮਨਪ੍ਰੀਤ, ਫਿਰ ਇਹਦਾ ਰੇਟ ਕੀ ਰੱਖਦਾ ਜਾਇਜ਼?
170 ਹੈ ਜੀ।
1,70,000।
ਹਾਂ।
ਮਾਨਤਾਨ ਹੋ ਜੂ ਵਿੱਚੋਂ ਮੌਕੇ ਤੇ?
ਹਾਂ, ਹੋ ਜੂਗਾ। ਹਾਂ ਜੀ।
ਠੀਕ ਆ। ਫੋਨ ਨੰਬਰ ਆਪਣਾ?
62842 47942।
62842 47942।
47942।
ਵਪਾਰ ਦਾ ਕੰਮ ਆ ਕਿ ਘਰ ਦੀ ਆ?
ਹਾਂ, ਵਪਾਰ ਦਾ ਜੀ।
ਵਪਾਰ ਦਾ ਕੰਮ ਆ। ਚੰਗਾ ਡੰਗਰ ਹੀ ਲੈਂਦਾ ਕਦਾ।
ਹਾਂ ਜੀ, ਪਿਛਲੀ ਵਾਰ ਇਹਨੇ 18 ਕਿਲੋ 200 ਗ੍ਰਾਮ ਦੁੱਧ ਦਿੱਤਾ ਕੰਡੇ ਦਾ ਜੀ।
ਠੀਕ ਆ, ਮਾਲਕਾਂ ਨੇ ਦੱਸਣ ਅਨੁਸਾਰ।
ਹਾਂ ਜੀ, ਚਵਾਇਆ ਉਹਨਾਂ ਨੇ ਜੀ।
ਠੀਕ ਆ, ਇਹ ਚੋਂ ਮਾਨਤਾਨ ਹੋ ਜੂ ਰੇਟ ਚੋਂ।
ਹਾਂ ਜੀ।
ਲੈ ਵੀ ਕਰ ਲਿਓ ਸੰਪਰਕ ਬਾਈ ਨਾਲ, ਪਸ਼ੂ ਮੰਡੀ ਮੌੜ ਤੇ ਲੈ ਕੇ ਆਇਆਗਾ। ਤੇ ਜੇ ਵਿਕਦੀ ਹੈ ਤਾਂ ਬਾਹਲੀ ਸੋਹਣੀ ਗੱਲਾਂ, ਨਹੀਂ ਬਣਾ ਲਿਓ ਸੰਪਰਕ। ਇਹ ਤੋਂ ਇਲਾਵਾ ਵੀ ਬਾਈ ਕੋਲੇ ਘਰੇ ਡੰਗਰ ਹੁੰਦੇ ਆ ਨਾ ਮਨਪ੍ਰੀਤ? ਘਰੇ ਵੀ ਡੰਗਰ ਹੁੰਦੇ ਆ, ਜੇ ਕਿਸੇ ਭਰਾ ਨੂੰ ਜ਼ਰੂਰਤ ਹੁੰਦੀ ਹੈ ਤਾਂ ਚੰਗੇ ਡੰਗਰ ਹੀ ਲੈ ਕੇ ਆਉਂਦਾ ਬਾਈ। ਲੈ ਵੀ ਇੱਕ ਤੁਹਾਨੂੰ ਬੂਰੀ ਮੱਝ ਦਿਖਾਉਣਾ, ਇੱਕ ਵਾਰੀ ਖੜੀ ਦੇ ਨਿਗਾਹ ਮਾਰੋ। ਦੇਖੋ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ। ਜਾਣਕਾਰੀ ਸਾਰੀ ਆਪਾਂ ਬਾਈ ਤੋਂ ਪੁੱਛ ਲਾਂਗੇ। ਤੇ ਇੱਥੋਂ ਲੇਵਾ ਲੂਆ ਦੇਖੋ ਕਿ ਇੱਕ ਵਾਰੀ ਤੁਸੀਂ, ਬਹੁਤ ਜ਼ਿਆਦਾ ਟੌਪ ਦਾ ਹਵਾਨਾ, ਬਿਲਕੁਲ ਸਾਫ਼ ਅੱਡਰ ਆ। ਤੇ ਥਣ ਥੁਣ ਦੇਖੋ, ਮਗਰ ਬੱਚਾ ਕੱਟਾ, ਚਿੱਟਾ ਕੱਟਾ ਬੂਰਾ, ਬੂਰੀ ਮੱਝ ਆ, ਸਿੰਗਾਂ ਦੀ ਕੁੰਡੀ ਆ। ਦੇਖੋ, ਬੋਡੀ ਬਣਤਰ ਦੀ ਵੀ ਚੰਗੀ ਆ, ਕੱਦ ਵਜਨ ਦੀ ਬਿਲਕੁਲ ਓਕੇ ਆ, ਚੰਗਾ ਕੱਦ ਆ, ਚੰਗਾ ਵਜਨ ਆ। ਬਾਕੀ ਲੇਵਾ ਲੂਆ ਦੇਖੋ ਯਾਰ, ਬਿਲਕੁਲ ਸਾਫ਼ ਅੱਡਰ ਆ ਬਾਈ। ਬਾਈ, ਕਿਹੜਾ ਸੂਆ ਸੂਈ ਆ ਮੱਝ ਜੀ?
ਇਹ ਤੀਜਾ।
ਤੀਜਾ ਸੂਆ ਇਸ ਵਾਰ।
ਹਾਂ,
ਤੇ ਆਪਣੀ ਘਰ ਦੀ ਆ ਕਿ ਵਪਾਰ ਦਾ ਕੰਮ ਆ ਬਾਈ?
ਘਰ ਦੀ ਹੈ ਬਈ।
ਘਰ ਦੀ ਮੱਝ ਆ। ਠੀਕ ਆ, ਤੀਜਾ ਸੂਆ ਸੂਈ ਆ। ਤੇ ਬੱਚਾ ਕੀ ਦੇਤਾ?
ਕੱਟਾ।
ਬੱਚਾ ਮਗਰ ਕੱਟਾ ਬਾਈ, ਤੀਜਾ ਸੂਆ ਇਸ ਵਾਰ ਸੂਈ ਆ। ਤੇ ਕਿੰਨੇ ਦਿਨਾਂ ਦੀ ਬਾਈ?
ਇਹ ਹੈਗੀ ਹੈ 9 ਦਿਨ।
9 ਦਿਨ ਹੋ ਗਏ ਸੂਈ ਨੂੰ।
ਹਾਂ,
ਤੇ ਦੁੱਧ ਕਿੰਨਾ ਕੁ ਤਿਆਰ ਹੋਣਾ?
ਦੁੱਧ ਹੈਗਾ 13 14।
13 14 ਪੂਰਾ ਤਸੱਲੀ ਵਾਲਾ।
ਹਾਂ, ਉਹ ਤਾਂ 18 ਦੇ ਦਿੰਦੀ ਆ, 18 ਦੇ ਨਾ ਦੇ।
18 ਦਾ ਬਾਹਲਾ ਹੋ ਜਾਂਦਾ ਯਾਰ, ਪੂਰਾ ਤਸੱਲੀ ਕਰਾ ਦੇਗਾ। ਠੀਕ ਆ। ਤੇ ਭਾਅ ਕੀ ਰੱਖਦਾ ਫਿਰ ਜਾਇਜ਼ ਆ?
ਪਾ ਦੋ।
2 ਲੱਖ ਰੁਪਈਆ। ਵੇਚਣ ਵਾਲਾ ਵੀ ਵੇਚਿਆ ਕਿੰਨੇ ਕੁ ਦੀ?
ਲੈ ਜੀ 190 ਦੀ।
ਮਾਨਦਾਨ ਹੋ ਜੂਗਾ ਖੁੱਲਾ। Phone number?
98156।
98100 ਹਾਂ
56। 86443।
86443, 98156 86443, ਇਹ ਬਾਈ ਦਾ ਫੋਨ ਨੰਬਰ ਹੈ ਜੀ।
86 4।
ਬੂਰੀ ਮੱਝ ਆ, ਮਗਰ ਬੱਚਾ ਕੱਟਾ। ਤੇ 2 ਲੱਖ ਬਾਈ ਕਹਿੰਦਾ ਵੀ ਭਾਅ ਕਰਦੇ, ਮਾਨਤਾਨ ਵਿੱਚੋਂ ਖੁੱਲਾ ਹੋ ਜੂ। 190 ਦੀ ਬਾਈ ਕਹਿੰਦਾ ਦੇ ਦਿਆਂਗੇ, ਹੋਰ ਵੀ ਹੋ ਜੂ ਮਾਨਤਾਨ ਬਾਈ ਮੌਕੇ ਤੇ। ਬੂਰੀ ਮੱਝ ਆ, ਪਸ਼ੂ ਮੰਡੀ ਮੌੜ ਦੇ ਉੱਪਰ ਬਾਈ ਜਿਹੜੀ ਇਹ ਲੈ ਕੇ ਆਇਆ। ਦੇਖੋ, ਮੱਝ ਚੰਗੀ ਆ ਬਾਈ ਦੀ, ਚੰਗੇ ਕੱਦ ਵਜਨ ਵਾਲੀ ਆ ਤੇ ਲੇਵਾ ਲੂਆ ਵੀ ਬਹੁਤ ਸਾਫ਼ ਆ ਬਾਈ।